ਤੋ ਹਾਂਜੀ ਮਿੱਤਰੋ, ਕਿੱਦਾਂ ਸਾਰੇ? ਤਾਂ ਤੁਹਾਡਾ ਯਾਰ ਲੈ ਕੇ ਆਇਆ ਅੱਜ ਕਾਫੀ ਦਿਨਾਂ ਲਈ ਤੁਹਾਡੇ ਲਈ ਇੱਕ ਹੋਰ ਵੀਡੀਓ, ਠੀਕ ਹੈ। ਤਾਂ ਦੋਸਤੋ ਯਾਰ, ਆਹ ਬਾਈ ਨੇ ਨਾ ਜਮਾਂ ਸਿਰਾ ਲਾਉਂਦਾ ਯਾਰ ਬਾਈ, ਆਹ ਵੀ ਗੱਲਬਾਤ ਆ। ਤਾਂ ਵੀਡੀਓ ਨੂੰ ਸਭ ਦੇਖੋ, ਪਹਿਲਾਂ ਪੂਰਾ ਵੀਡੀਓ ਦੇਖੋ ਯਾਰ, ਤੁਸੀਂ ਹੱਸੇ ਬਿਨਾਂ ਰਹਿ ਹੀ ਨਹੀਂ ਸਕਣਾ। ਤੇ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਤਾਂ ਤੁਸੀਂ ਆਪੇ ਹੀ ਕਰ ਦੇਣਾ ਮਿੱਤਰੋ। ਚਲੋ ਦੇਖਦੇ ਹਾਂ ਵੀਡੀਓ।
ਉਹੀ ਤੇਰੇ ਨਾਲ ਸਾਂਝ ਜਿਹੜੀ ਚੰਨ ਤੇ ਚਕੋਰ ਦੀ, ਤੇਰੀ ਮੇਰੀ ਜੋੜੀ ਜਿਉਂ ਅਟਾਰੀ ਤੇ ਲਾਹੌਰ।
ਨੀ ਸਕੂਲ ਗਈ ਤੂੰ ਮੀਂਗਣ ਜੀ? ਆ ਦੇਖ ਲੋ ਲੈ। ਮੂੰਹ ਨਾਲੋਂ ਵੱਡਾ ਤਾਂ ਫੋਨ ਚੱਕੀ ਫਿਰਦੀ ਐ ਤੇ ਲੱਗੀ ਪਈ ਐ ਤੇਰੀ ਮੇਰੀ ਜੋੜੀ ਜਿਵੇਂ ਅਟਾਰੀ ਤੇ ਲਾਹੌਰ ਦੀ। ਤੇਰੇ ਜਿੱਡੀ ਨੇ ਤੇ ਫੌਜੀਆਂ ਕੋਲ ਉੱਥੇ ਰਾਫਲਾਂ ਨੇ। ਟੱਟੀ ਵਾਲੇ ਹੱਥ ਧੋਣੇ ਆਉਂਦੇ ਨੇ? ਤੇਰੀ ਬਣਾਵਾਂ ਤੇਰੀ ਮੈਂ ਜੋੜੀ, ਤੇਰੇ ਹੁਣੀ ਮੈਂ ਤੇਰੇ ਕਰਾ ਕੇ ਆਨੰਦ ਤੋਰਾਂ ਤੈਨੂੰ ਮੈਂ। ਰਾਜੇ ਰਣਜੀਤ, ਪਹਿਲਾਂ ਰਾਜੇ ਰਣਜੀਤ ਦੀਆਂ ਜੰਗਾਂ ਬਾਰੇ ਤਾਂ ਪੜ੍ਹ ਲੈ, ਫੇਰ ਕਰਦੀ। ਸਕੂਲ ਵਾਲੀ ਵੈਨ ਉੱਥੇ ਹਾਰਨ ਮਾਰੀ ਜਾਂਦੀ ਹੈ ਤੇ ਇਹ ਅੰਦਰ ਖੜੀ ਲੱਗੀ ਪਈ ਹੈ, ਰਾਜੇ ਤੇ ਲਾਹੌਰ ਦੀ। ਪੁੱਤ, ਹਜੇ ਨੂਣ ਮਿਰਚ ਵਾਲੇ ਪਰੌਂਠੇ ਖਾ, ਆਲੂ ਵਾਲੇ ਪਰੌਂਠੇ ਖਾ, ਨੱਕ ਚੋਂ ਕੱਢ ਕੇ ਚੂਹੇ ਖਾ, ਹਜੇ ਤੇਰੀ ਇਹ ਉਮਰ ਆ। ਜੋੜੀ ਤੇਰੀ ਮੈਂ ਖੜ ਜਾ, ਤੇਰੀ ਮੈਂ ਹੁਣੀ ਤੈਨੂੰ ਸੱਟ ਕੇ ਆਵਾਂ ਲਾਹੌਰ ਚ। ਲਾਹੌਰ ਨਾਲ ਤਾਂ ਜੰਗਾਂ ਲੱਗੀਆਂ ਪਈਆਂ ਨੇ, ਤੂੰ ਭਾਲਦੀ ਇੱਥੇ ਜੋੜੀਆਂ ਦੇ ਲੋ ਮੀਂਗਣ ਜੀ।